News, views, voices of the global Indian community. India Abroad.
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਜੀ ਨੂੰ ਸਿੱਖ ਗੁਰਦੁਆਰਾ ਡੀਸੀ ਮੈਨੇਜਮੈਂਟ ਵੱਲੋਂ ਜੀ ਆਇਆਂ ਆਖਦੇ ਹਾਂ। ਅਮ, ਸਰਦਾਰ ਗਜਿੰਦਰ ਸਿੰਘ ਜੀ ਉਹ ਸਾਨੂੰ ਕਿਸੇ ਨਾਲ ਮਿਲਵਾਉਣਾ ਚਾਹੁੰਦੇ ਹਨ। He is going to introduce us to a speaker. So Sardar Gajinder Singh ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I would like to introduce a journalist. He used to work with the Times of India and nowadays he's in uh, Toronto. He has published his own magazines and also a writer, and he's taken a lot of interviews for over the Sikh history and Sikh people all over the world. I'd like to introduce you, Mister Gurmukh Singh. Please come to the stage. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Well, thank you very much. Uh, um, as a journalist, you know, I've done a couple of projects about the Sikh diaspora. Uh, one was in nine, from ninety-nine to two thousand three. So I traveled all over the world, and uh, I did a book called The Lives of Sikhs Abroad. It was published by Rupa and Company in India. I think copies of this are available in the library of the Congress over there. ਤੇ ਉਸੇ ਟਾਈਮ ਹੀ like you know I met lots of people around the world. ਫਿਰ ਡਾਕਟਰ ਬਾਬਰਾ ਦੇ ਨਾਲ ਮੈਂ ਮੁਲਾਕਾਤ ਨਹੀਂ ਹੋ ਸਕੀ ਉਹਨਾਂ ਟਾਈਮ ਉਸ ਟਾਈਮ, ਲੇਕਿਨ ਇਹਨਾਂ ਦੇ ਇੱਕ ਰਿਲੇਟਿਵ ਹੈ ਸੁਰਜੀਤ ਬਾਬਰਾ, he is he was the first Sikh to start a airline, Skylink. ਤੇ ਇਹ ਉਹਨਾਂ ਦੇ ਰਿਲੇਸ਼ਨਸ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਥਰੂ ਮੈਂ ਜਦੋਂ ਟੋਰਾਂਟੋ ਵਿੱਚ ਦੋ ਹਜ਼ਾਰ ਸੱਤ ਚ ਆਇਆ ਸੀ as a correspondent of Indo Asian News Service from New Delhi, ਤੇ ਉਹ ਉਹਨਾਂ ਦੇ ਥਰੂ ਮੈਂ ਇਹਨਾਂ ਦੇ ਕੰਟੈਕਟ ਵਿੱਚ ਆਇਆ ਤੇ I have spoken to him many times. I met him in two thousand eight in Toronto when he came over there to visit his relative.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਗੁਰਮੁਖ ਸਿੰਘ ਜੀ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿਤਾਬਾਂ ਵੀ ਲਿਖੀਆਂ ਤੇ ਸਾਨੂੰ ਸਿੱਖ ਧਰਮ ਦੇ ਬਾਰੇ ਦੱਸ ਰਹੇ ਸੀ। ਮੇਰੀ ਰਿਕੁਐਸਟ ਹੈ ਕਿ ਸਾਨੂੰ ਕਿਤਾਬਾਂ ਭੇਜ ਦਿਓ, ਆਪਣੇ ਆਰਟੀਕਲ ਵੀ ਭੇਜ ਦਿਓ, ਅਸੀਂ ਲਾਇਬ੍ਰੇਰੀ 'ਚ ਰੱਖ ਦਿਆਂਗੇ। We learn more from you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਸ਼ਮਸ਼ੇਰ ਸਿੰਘ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਵਾਸ਼ਿੰਗਟਨ ਡੀਸੀ ਗੁਰਦੁਆਰਾ ਸਾਹਿਬ ਟੋਰਾਂਟੋ ਤੋਂ ਮਸ਼ਹੂਰ ਜਰਨਲਿਸਟ ਗੁਰਮੁਖ ਸਿੰਘ ਆਏ ਨੇ। ਇਹਨਾਂ ਨੇ ਟਾਈਮਜ਼ ਆਫ India ਦੇ ਰਿਪੋਰਟਰ ਨੇ ਔਰ ਇਹ ਇੱਕ ਮੈਗਜ਼ੀਨ ਵੀ ਕੱਢ ਰਹੇ ਨੇ ਟੋਰਾਂਟੋ ਤੋਂ, ਔਰ ਇਹ ਦੁਨੀਆ ਭਰ ਦੇ ਵਿੱਚ travel ਕੀਤਾ ਇਹਨਾਂ ਨੇ ਔਰ ਸਭ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਦੁਨੀਆ ਭਰ ਵਿੱਚ ਮਿਲੇ ਨੇ। ਉਹਨਾਂ ਬਾਰੇ ਇਹਨਾਂ ਨੇ ਅੱਜ ਜ਼ਿਕਰ ਵੀ ਕੀਤਾ। ਬੜੀ ਖੁਸ਼ੀ ਹੈ।
ਹਾਂ, ਮੇਰਾ ਨਾਮ ਗੁਰਮੁਖ ਸਿੰਘ ਹੈ, ਮੈਂ ਜਰਨਲਿਸਟ ਹਾਂ। ਮੈਂ ਟਾਈਮਜ਼ ਆਫ India 'ਚ ਕੰਮ ਕੀਤਾ ਤੇ ਮੈਂ ਹੁਣ ਡਾਕਟਰ ਬਾਬਰਾ ਸੁਰਜੀਤ, ਆਪਣਾ ਡਾਕਟਰ ਸ਼ਮਸ਼ੇਰ ਸਿੰਘ ਬਾਬਰਾ, ਇਹਨਾਂ ਨੂੰ ਪੰਦਰਾਂ ਸਾਲ ਤੋਂ ਕਰੀਬ ਕਰੀਬ ਜਾਣਦਾ ਤੇ ਮੈਂ ਇਹਨਾਂ ਦੇ ਵਿਜ਼ਿਟ ਕਰਨੇ ਆਇਆ। ਮੈਨੂੰ ਕਈ ਸਾਲਾਂ ਤੋਂ ਬੋਲ ਰਹੇ ਸੀ ਆਓ ਆਓ, ਤੇ ਮੈਂ ਕੱਲ੍ਹ ਆਇਆ, ਤਿੰਨ ਚਾਰ ਦਿਨ ਇਹਨਾਂ ਕੋਲ ਆਇਆ। ਪਹਿਲਾਂ ਤਾਂ ਪੰਜਾਬ ਦੀ ਤੁਸੀਂ ਪੁੱਛਿਆ ਮੇਰੇ ਤੋਂ, ਪੰਜਾਬ ਦੀ ਵੀ ਆਰਥਿਕ ਹਾਲਤ ਜਾਂ ਜੋ ਵੀ ਹੈ ਪੰਜਾਬ ਦੀ ਸਾਰਾ ਗੜਬੜ ਹੋਇਆ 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 ਉਹਦੇ ਬਹੁਤ ਸਾਰੇ ਕਾਰਨ ਹੈ। ਪਾਸਟ ਦੇ ਕਾਰਨ ਹੈ, ਮਿਲੀਟੈਂਸੀ ਰਹੀ ਉੱਥੇ, ਪੂਰਾ ਇਕਨੋਮਿਕ ਉੱਥੇ ਡੈਵਸਟੇਸ਼ਨ ਪੰਜਾਬ ਦਾ ਹੋਇਆ ਤੇ ਉਹ ਬਾਅਦ ਕੋਈ ਲੀਡਰਸ਼ਿਪ ਨਹੀਂ ਪੰਜਾਬ ਦੇ ਵਿੱਚ ਪੰਜਾਬ ਨੂੰ ਮਿਲੀ। ਉਹ ਪਹਿਲੇ ਅਕਾਲੀ ਹੁੰਦੇ ਸੀ, ਉਹਨਾਂ ਦੇ ਟਾਈਮ ਦੇਖੋ ਕੁਛ ਨਹੀਂ ਹੋਇਆ ਔਰ ਬਲਕਿ ਉਲਟਾ ਪੰਜਾਬ ਦੇ ਯੂਥ ਦਾ ਜਿੱਦਾਂ ਡਰੱਗ ਦੇ ਵਿੱਚ ਚਲੇ ਗਏ, ਤਬਾਹੀ ਹੋਈ, ਕੋਈ ਇੰਪਲੋਇਮੈਂਟ ਨਹੀਂ ਹੈ, ਪੰਜਾਬ ਤੋਂ ਐਕਸਡਸ ਬਾਹਰ ਜਾਣ ਦਾ ਹੋਇਆ। ਤੇ ਉਹਦੇ ਬਾਅਦ ਕਾਂਗਰਸ ਆਈ, ਕਾਂਗਰਸ ਦੇ ਟਾਈਮ ਵਿੱਚ ਵੀ ਕੁਛ ਨਹੀਂ ਹੋਇਆ, ਬਲਕਿ ਹੋਰ ਡਰੱਗ ਦੀ ਪ੍ਰੋਬਲਮ ਉੱਥੇ ਵੱਧ ਗਈ। ਤੇ ਹੁਣ ਜਿਹੜੀ ਸਰਕਾਰ ਹੈ, ਹੁਣ ਵੀ ਕੁਛ ਨਹੀਂ ਹੋ ਰਿਹਾ। ਉੱਥੇ ਲੋਕਾਂ ਨੂੰ ਕੋਈ ਵਿਜ਼ਨ ਹੈ ਨਹੀਂ ਹੈ। ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਉੱਥੇ ਸ਼ਾਇਦ ਪੰਜਾਬ ਦੇ ਵਿੱਚ ਕੋਈ ਇੱਦਾਂ ਦਾ ਲੀਡਰ ਨਹੀਂ ਮਿਲਿਆ ਜਿਹਦਾ ਕੋਈ ਵਿਜ਼ਨ ਹੋਵੇ। ਪੰਜਾਬ ਦੇ ਵਿੱਚ ਜ਼ਰੂਰ ਇਨਵੈਸਟਮੈਂਟ ਹੋਣ ਦੀ, ਇੰਪਲੋਇਮੈਂਟ ਕ੍ਰੀਏਸ਼ਨ ਕਰਨ ਦੀ, ਇਹ ਉਹ ਸਰਕਾਰ ਇਹਨਾਂ ਲੋਕਾਂ ਕੋਲ ਵਿਜ਼ਨ ਹੈ ਨਹੀਂ ਕੋਈ। ਉੱਥੇ ਕੋਈ ਇੱਦਾਂ ਦਾ ਈਕੋ ਸਿਸਟਮ ਕ੍ਰੀਏਟ ਕਰਿਆ ਜਾਵੇ ਜਿੱਥੇ ਲੋਕ ਆਪਣੇ business ਸ਼ੁਰੂ ਕਰਨ, ਉੱਥੇ ਲੋਕ ਆਪਣੇ ਸਕਿੱਲ ਲੈ ਕੇ ਕੁਛ ਆਪਣੇ business ਕਰਨ। ਹੈਂ, ਲੋਕ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਏ ਦੇ ਕੇ ਬਾਹਰ ਆਉਂਦੇ ਆ, ਇਹਦੇ ਨਾਲ ਤਾਂ ਕੋਈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਅਤੇ ਸਰਕਾਰ ਉਹਨਾਂ ਨੂੰ ਮਦਦ ਕਰੇ ਔਰ ਉਹਦੇ ਇੱਦਾਂ ਦਾ ਈਕੋ ਸਿਸਟਮ ਕ੍ਰੀਏਟ ਹੋ ਜਾਏ ਕਿ ਲੋਕ ਆਪਣੇ ਆਪ ਹੀ business ਸ਼ੁਰੂ ਕਰ ਦੇਣ, ਤਾਂ ਉੱਥੇ ਕੋਈ ਹੱਲ ਹੈ। ਅਦਰਵਾਈਜ਼ ਕੋਈ ਉੱਥੋਂ ਲੋਕ ਚੱਲਦੇ ਭੱਜਦੇ ਰਹਿਣਗੇ, ਪੰਜਾਬ 'ਚ ਕੋਈ ਇਨਵੈਸਟ ਨਹੀਂ ਕਰੇਗਾ। ਦੂਜਾ ਕਿ ਪੰਜਾਬ ਦੀ ਜਿਹੜੀ ਹਰ ਟਾਈਮ ਅਨਸਰਟਨਟੀ ਬਣੀ ਰਹਿੰਦੀ ਹੈ, ਕੋਈ ਵੀ ਬੜਾ ਬਿਜ਼ਨਸਮੈਨ, ਕੋਈ ਵੀ ਬੜੀ ਇਨਵੈਸਟਮੈਂਟ ਉੱਥੇ ਜਾਏਗੀ ਨਹੀਂ। ਇਨਵੈਸਟਮੈਂਟ ਨਹੀਂ ਜਾਏਗੀ ਤਾਂ ਕੋਈ ਇੰਪਲੋਇਮੈਂਟ ਨਹੀਂ ਹੋਏਗੀ, ਇੰਪਲੋਇਮੈਂਟ ਨਹੀਂ ਹੋਏਗੀ ਤਾਂ ਲੋਕ ਯੂਥ ਨਹੀਂ ਰਹੇਗਾ, ਫਿਰ ਯੂਥ ਬਾਹਰ ਭੱਜਣ ਦੀ ਚਾਹੇਗਾ। ਤਾਂ ਇਹ ਪੰਜਾਬ ਦੇ ਜਿਹੜਾ ਸਿਸਟਮ ਹੈ ਨਾ, ਇਹ ਇਹ ਇਹਦਾ ਕੋਈ ਮੈਨੂੰ ਹੱਲ ਨਹੀਂ ਲੱਗ ਰਿਹਾ ਹੈ। ਅਤੇ ਦੂਜੀ ਤੁਸੀਂ ਪੁੱਛੀ ਹੈ ਕਿ ਘੱਟ ਗਿਣਤੀਆਂ ਦੀ ਸਰਕਾਰਾਂ ਪ੍ਰੋ ਹੈ, ਐਂਟੀ ਹੈ। ਦੇਖੋ, ਮਾਈਨੋਰਟੀਜ਼ ਹੋਵੇ, ਮੈਜੋਰਟੀ ਹੋਵੇ, you have to take care of yourself. ਤੁਸੀਂ ਆਪਣੇ ਇੰਟਰਸਟ ਕਰੇ ਦਾ ਸੇਫ ਗਾਰਡ ਕਰੋਗੇ ਤਾਂ ਹੈ, ਅਦਰਵਾਈਜ਼ ਇਹ ਮਾਈਨੋਰਟੀ ਮੈਜੋਰਟੀ ਦਾ ਕੋਈ ਕੁਐਸਚਨ ਨਹੀਂ ਹੈ। ਇਹ ਲੋਕਾਂ ਨੂੰ ਇਹਨਾਂ ਨੂੰ ਬੇਸਮ ਬੇਸਮਝੀ ਨਾਲ ਇਹ ਲੋਕ ਰੇਜ਼ ਕਰਦੇ ਆ, ਇਹਦਾ ਇਸ਼ੂ ਦਾ ਕੋਈ ਮਤਲਬ ਨਹੀਂ ਹੈ। ਅਤੇ ਦੂਜੀ ਤੁਸੀਂ ਕਿਹਾ ਕਿ ਅ, ਮੋਦੀ ਦਾ ਸਿੱਖਾਂ ਪ੍ਰਤੀ ਕੀ ਰਵੱਈਆ? ਆਈ ਮੀਨ, ਉਹਦੇ ਵਿੱਚ ਜਿਹੜੇ ਕੁਛ ਪਰੋ ਵਾਲੇ ਆ, ਉਹ ਕਹਿਣਗੇ ਨਹੀਂ, ਠੀਕ ਨਹੀਂ ਹੈ, ਦੂਜੇ ਕਹਿਣਗੇ ਉਹਨਾਂ ਨੇ ਬਹੁਤ ਕੀਤਾ ਹੈ। ਅ, ਜਿੱਥੇ ਤੱਕ ਮੇਰਾ, I think ਉਹਨੇ ਮਤਲਬ ਕੁਛ ਹੱਦ ਤੱਕ ਉਹਨਾਂ ਲੋਕਾਂ ਲਈ, ਅਮ, ਸਿੱਖਾਂ ਲਈ, ਅ, ਜਿੱਦਾਂ ਸਿੰਬੋਲਿਕ ਚੀਜ਼ਾਂ, ਜਿੱਦਾਂ ਅਮ, ਅਮ, ਬਾਲ ਦਿਵਸ ਹੋ ਗਿਆ ਤੇ ਹੋਰ ਜਿਹੜੇ ਅਮ, ਗੁਰੂ ਤੇਗ ਬਹਾਦਰ ਦੀ ਐਨੀਵਰਸਰੀ ਤੇ ਅ, ਗੁਰੂ ਗੋਬਿੰਦ ਸਿੰਘ ਦੀ ਐਨੀਵਰਸਰੀਆਂ ਜਿਹੜੀਆਂ, ਉਹ ਕਾਫੀ ਉਹਨਾਂ ਨੇ ਗਵਰਨਮੈਂਟ ਨੇ ਪੈਸਾ ਐਲੋਕੇਟ ਕੀਤਾ। ਸੋ ਇਹ ਮੁੱਦੇ ਆ, ਕਿਸੇ ਨਾਲ ਇਹਦੇ ਨਾਲ ਕੋਈ ਖੁਸ਼ ਨਹੀਂ ਹੋਏਗਾ ਹੈ। ਐਂਟੀ ਲੋਕ ਉਹ ਕਹਿੰਦੇ ਰਹਿਣਗੇ, ਪ੍ਰੋ ਲੋਕ ਉਹ ਕੁਛ ਹੋਰ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੁਰਦੁਆਰਾ ਡੀਸੀ ਦੇ ਸੇਵਾਦਾਰ ਤੇ ਸੰਗਤ ਸਰਦਾਰ ਗੁਰਮੁਖ ਸਿੰਘ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਟੋਰਾਂਟੋ ਤੇ ਆਏ। ਇਹਨਾਂ ਨੇ ਸਿੱਖ ਧਰਮ ਦੇ ਬਾਰੇ ਕਾਫੀ ਕੁਝ ਰਿਸਰਚ ਕੀਤੀ ਹੈ, ਕਿਤਾਬਾਂ ਵੀ ਲਿਖੀਆਂ ਤੇ ਇਹ ਸਾਡੇ ਗੁਰੂ ਘਰ ਦੇ ਜਿਹੜੇ ਲ- ਆਗੂ ਸਰਦਾਰ ਸ਼ਮਸ਼ੇਰ ਸਿੰਘ ਬਬਰਾ, ਉਹਨਾਂ ਦੇ ਫਰੈਂਡ ਵੀ ਨੇ। ਇਹ ਉਹਨਾਂ ਨੂੰ ਕਾਫੀ ਦੇਰ ਤੋਂ ਜਾਣਦੇ ਨੇ ਤੇ ਅਸੀਂ ਦੋਵਾਂ ਦੇ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I am Doctor Pawanjit Sani speaking from Sikh Gurdwara D C on Massachusetts Avenue. Uh, we have today uh, special people over here. We have the person who built this Gurdwara, Sikh Gurdwara D C, Doctor Shamsher Singh Ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। And we have a special guest from Toronto who has been all over the world teaching about Sikhism. He has written several articles. He's a scholar and he's going to give us some articles. He's visiting and he uh, Washington D C and Sikh Gurdwara D C. He's more than welcome today and any time in the future.
Um, it's wonderful to be um, at this Gurdwara, which uh, is a sort of, you know, uh, mm, sort of you know, brain, uh, um, bur- brain, brain idea of uh, Doctor Shamsher Singh Babra. And this place is just a, a kilometer away from uh, Vice President Kamala Harris's house, and uh, is a thriving place. And uh, I, I, he just brought me along, and I'm so happy to meet so many interesting people here. And uh, it's just a beautiful place. Thank you very much. Um, as a journalist, you know, um, um, I was lucky to do uh, um, um, some work on the Sikh diaspora, particularly Punjabi Sikh diaspora. I traveled around the world. I did a book uh, called The Rise of Sikhs Abroad, uh, which was brought out by Rupa and Company in India. Then I did some projects on the Punjabi diaspora on the west coast of uh, the U S A, in California, Yuba City. So it's just part, one part of my job.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੁਰਦੁਆਰਾ ਵਾਸ਼ਿੰਗਟਨ ਡੀਸੀ, ਜੋ ਅਮਰੀਕਾ ਦੀ ਰਾਜਧਾਨੀ ਹੈ, ਵਾਈਟ ਹਾਊਸ ਤੋਂ ਬਿਲਕੁਲ ਤਿੰਨ ਚਾਰ ਮੀਲ ਦੀ ਵਿੱਥ ਦੇ ਉੱਪਰ ਇਹ ਗੁਰਦੁਆਰਾ ਮੌਜੂਦ ਹੈ। ਬੜੀ ਸ਼ਰਧਾ ਦੇ ਨਾਲ ਸੰਗਤ ਇੱਥੇ ਆਉਂਦੀ ਹੈ, ਬੜੇ ਪਿਆਰ ਨਾਲ ਇੱਥੇ ਸਾਰੇ ਹਾਜ਼ਰੀ ਭਰਦੇ ਨੇ। ਅੱਜ ਮਹਾਰਾਣੀ ਜਿੰਦਾਂ ਦੀ ਬਰਸੀ ਜਿਹੜੀ ਹੈ ਸੰਗਤਾਂ ਵੱਲੋਂ ਬੜੀ ਪਿਆਰ ਅਤੇ ਸ਼ਰਧਾ ਦੇ ਨਾਲ ਮਨਾਈ ਗਈ। ਮਹਾਰਾਣੀ ਜਿੰਦਾਂ ਸਿੱਖ ਇਤਿਹਾਸ ਦੇ ਵਿੱਚ ਬੜਾ ਇੱਕ ਮਹੱਤਵਪੂਰਨ ਸਥਾਨ ਰੱਖਦੀ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅਗਰ ਜੇ ਸਰਕਾਰ ਅੰਗਰੇਜ਼ਾਂ ਦੀ ਕਿਸੇ ਤੋਂ ਖੌਫ ਖਾਂਦੀ ਸੀ, ਉਹ ਕੇਵਲ ਤੇ ਕੇਵਲ ਮਹਾਰਾਣੀ ਜਿੰਦਾਂ ਸੀ। ਇਸੇ ਲਈ ਮਹਾਰਾਣੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਚੁਨਾਰ ਦੇ ਕਿਲ੍ਹੇ ਵਿੱਚ ਬੰਦ ਕਰ ਦਿੱਤਾ ਗਿਆ, ਜਿੱਥੋਂ ਮਹਾਰਾਣੀ ਭੇਸ ਬਦਲ ਕੇ, ਕਿਉਂਕਿ ਬੜੀ ਸੂਝ-ਬੂਝ ਵਾਲੀ ਸੀ, ਭੇਸ ਬਦਲ ਕੇ ਜਾ ਕੇ ਨੇਪਾਲ ਦੇ ਵਿੱਚ ਨੇਪਾਲ ਦੇ ਰਾਜੇ ਕੋਲ ਸ਼ਰਨ ਲਈ, ਉੱਥੇ ਰਹੀ। ਬਾਅਦ ਦੇ ਵਿੱਚ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਕਲਕੱਤੇ ਮਿਲਦੀ ਹੈ ਤੇ ਪਹਿਲੀ ਮਿਲਣੀ ਦੇ ਵਿੱਚ ਜਦੋਂ ਵੇਖਿਆ ਕਿ ਮੇਰੇ ਪੁੱਤਰ ਦੇ ਕੇਸ ਨਹੀਂ ਹਨ ਸਿਰ ਦੇ ਉੱਪਰ, ਤੇ ਉਸਨੇ ਇਹ ਗੱਲ ਆਖੀ ਕਿ ਤੂੰ ਮੇਰਾ ਦਲੀਪ ਨਹੀਂ ਹੋ ਸਕਦਾ, ਕਿਉਂਕਿ ਮੇਰੇ ਦਲੀਪ ਦੇ ਉੱਤੇ ਬਹੁਤ ਲੰਬੇ ਲੰਬੇ ਕੇਸ ਸਨ। ਕਿਉਂਕਿ ਮਹਾਰਾਜਾ ਦਲੀਪ ਸਿੰਘ ਨੂੰ ਬੜੀ ਛੋਟੀ ਉਮਰ ਦੇ ਵਿੱਚ, ਅੱਠ ਨੌ ਸਾਲ ਦੀ ਉਮਰ ਦੇ ਵਿੱਚ ਅੰਗਰੇਜ਼ਾਂ ਨੇ ਉਹਨਾਂ ਨੂੰ ਆਪਣੇ ਨਾਲ ਇੰਗਲੈਂਡ ਲੈ ਗਏ ਸਨ, ਜਿੱਥੇ ਉਹਨਾਂ ਨੂੰ ਈਸਾਈ ਬਣਾ ਦਿੱਤਾ ਗਿਆ। ਛੋਟੇ ਬੱਚੇ ਸਨ ਉਸ ਵੇਲੇ, ਕੀ ਹੋ ਸਕਦਾ ਸੀ ਇਕੱਲੇ ਬੱਚੇ ਨੂੰ ਅਗਰ ਤੁਸੀਂ ਸਾਰਾ ਮਾਹੌਲ ਈਸਾਈ ਵਾਲਾ ਬਣਾ ਦਿਓ। ਪਰ ਜਦੋਂ ਮਾਂ ਨੇ ਇਹ ਗੱਲ ਆਖੀ ਤੇ ਬੜੀ ਦਿਲ ਨੂੰ ਸੱਟ ਵੱਜੀ। ਮਹਾਰਾਜਾ ਦਲੀਪ ਸਿੰਘ ਵਾਪਸ ਸਿੱਖੀ ਵੱਲ ਮੁੜੇ। ਐਸੀ ਮਹਾਰਾਣੀ ਜਿੰਦਾਂ ਕੇਵਲ ਮੁੜੇ ਹੀ ਨਹੀਂ ਬਲਕਿ ਅੰਮ੍ਰਿਤ ਪਾਨ ਕੀਤਾ। ਮਹਾਰਾਣੀ ਜਿੰਦਾਂ ਨੇ ਇੰਗਲੈਂਡ ਦੇ ਕੈਂਸਿੰਗਟਨ ਸ਼ਹਿਰ ਦੇ ਵਿੱਚ ਅੰਤਮ ਸਵਾ ਅੰਤਮ ਸਵਾਸ ਲਏ, ਇਹ ਸੁਪਨਾ ਦੇਖਦਿਆਂ ਹੋਇਆਂ ਕਿ ਕਦੀ ਖਾਲਸੇ ਦਾ ਰਾਜ ਪੰਜਾਬ ਦੀ ਧਰਤੀ ਤੇ ਹੋਵੇਗਾ, ਪਰ ਜੋ ਹੋ ਨਾ ਸਕਿਆ। ਸੋ ਮਹਾਰਾਣੀ ਅਕਾਲ ਚਲਾਣਾ ਕਰ ਗਏ ਇੰਗਲੈਂਡ ਦੇ ਵਿੱਚ। ਉਹਨਾਂ ਦਾ ਮ੍ਰਿਤਕ ਸਰੀਰ ਛੇ ਮਹੀਨੇ ਬਾਅਦ ਮਹਾਰਾਜਾ ਦਲੀਪ ਸਿੰਘ ਪੰਜਾਬ ਤਾਂ ਨਹੀਂ ਲੈ ਕੇ ਆ ਸਕੇ, ਅੰਗਰੇਜ਼ ਸਰਕਾਰ ਨੇ ਇਜਾਜ਼ਤ ਨਾ ਦਿੱਤੀ। ਮਹਾਰਾਸ਼ਟਰ ਦੇ ਵਿੱਚ ਜੋ ਪੂਨੇ ਦੇ ਲਾਗੇ ਸ਼ਹਿਰ ਪੈਂਦਾ ਹੈ ਨਾਸਿਕ, ਉੱਥੇ ਗੋਦਾਵਰੀ ਦੇ ਕੰਢੇ ਦੇ ਉੱਪਰ ਮਹਾਰਾਜਾ ਦਲੀਪ ਸਿੰਘ ਜੀ ਨੇ ਆਪਣੀ ਮਾਂ ਮਹਾਰਾਣੀ ਜਿੰਦਾਂ ਦਾ ਸੰਸਕਾਰ ਕੀਤਾ। ਉਹਨਾਂ ਦੀ ਯਾਦ ਵਾਸ਼ਿੰਗਟਨ ਡੀਸੀ ਗੁਰਦੁਆਰੇ ਵਿੱਚ ਬੜੀ ਪਿਆਰ ਨਾਲ ਮਨਾਈ ਗਈ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।